ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਆਪਾਂ ਵੀ ਠੀਕ ਆ, ਬੱਚੇ ਵੀ ਠੀਕ ਆ। ਬਾਬੂ ਨਹਾ ਰਿਹਾ ਸੀ ਤੇ ਮੈਂ ਇੱਧਰ ਕੱਪੜੇ ਤੈਅ ਕਰਨ ਲੱਗੀ ਸੀਗੀ ਤੇ ਕੁੜੀ ਨੂੰ ਨਵਾਤਾ, ਇੱਥੇ ਲੰਮੇ ਪਾ ਦਿੱਤਾ ਸੀ ਮੈਂ ਇੱਧਰਲੇ ਰੂਮ 'ਚ। ਤੇ ਮੈਂ ਕਿਹਾ ਚੱਲ ਮੈਂ ਨਾਲ ਕੱਪੜੇ ਵੀ ਆਪਣੇ ਨਾ ਤੈਅ ਲਗਾ ਲਵਾਂ। ਤੇ ਭਾਵੁਕ ਉੱਧਰ ਆਪਣਾ ਨਹਾ ਰਿਹਾ ਸੀ। ਵੈਸੇ ਤਾਂ ਮੈਂ ਉਹਨੂੰ ਨਹਿਲਾ ਦਿੱਤਾ ਸੀ ਤੇ ਲਾਸਟ 'ਤੇ ਫਿਰ ਇਹ ਟੱਬ 'ਚ ਬਹਿ ਜਾਂਦਾ ਨਹਾਉਣ ਵਾਸਤੇ, ਤਾਂ ਕਰਕੇ ਫਿਰ ਟੱਬ 'ਚ ਬੈਠਾ ਸੀਗਾ। ਤੇ ਮੈਂ ਆਪਣੇ ਇੱਧਰ ਕੱਪੜੇ ਤੈਅ ਲਗਾ ਰਹੀ ਸੀਗੀ, ਕਿਉਂਕਿ ਇੱਧਰਲੇ ਕਮਰੇ ਕਮਰਾ ਥੋੜ੍ਹਾ ਠੰਡਾ ਸੀਗਾ। ਮੈਂ ਕਿਹਾ ਚੱਲ ਇੱਧਰ ਹੀ ਆਪਣੇ ਕੱਪੜੇ ਤੈਅ ਲਗਾ ਲੈਂਦੀ ਹਾਂ। ਅਤੇ ਜਦੋਂ ਮੈਂ ਕੱਪੜੇ ਧੋਂਦੀ ਹਾਂ ਨਾ, ਫਿਰ ਬਾਹਰ ਦੀਵਾਰ 'ਤੇ ਸੁੱਕਣੇ ਪਾ ਲੈਂਦੀ ਹਾਂ ਅਤੇ ਇੱਧਰਲੇ ਰੂਮ 'ਚ ਜਦੋਂ ਸੁੱਕ ਜਾਂਦੇ, ਇੱਧਰਲੇ ਰੂਮ 'ਚ ਹੀ ਰੱਖ ਦਿੰਦੀ ਹਾਂ। ਅਤੇ ਫਿਰ ਮੈਂ ਕਿਹਾ ਚੱਲ ਇੱਥੇ ਬੈਠੀ ਬੈਠੀ ਮੈਂ ਤੈਅ ਵੀ ਲਗਾ ਲੈਂਦੀ ਹਾਂ ਅਤੇ ਕੁੜੀ ਵੀ ਖੇਡਦੀ ਪਈ ਆ ਅਤੇ ਇਹਨੂੰ ਵੀ ਦੇਖੀ ਜਾਂਦੀ ਹਾਂ। ਅਤੇ ਭਾਵੁਕ ਆਪਣਾ ਬਸ ਲੱਗਿਆ ਹੋਇਆ ਸੀਗਾ ਨਹਾਉਣ ਆਪਣਾ। ਮੈਂ ਉਹਨੂੰ ਵਾਰ ਵਾਰ ਕਹੀ ਵੀ ਜਾਂਦੀ ਸੀ ਕਿ ਬਸ ਹੁਣ ਆ ਜਾ, ਅਤੇ ਫਿਰ ਵਾਰ ਵਾਰ ਟੱਬ 'ਚ ਵੜੀ ਜਾਂਦਾ ਸੀ ਨਹਾਉਣ ਵਾਸਤੇ। ਅਤੇ ਗੁੜੀਆ ਰਾਣੀ ਆਪਣਾ ਮਸਤ ਵਾ, ਖੇਡ ਰਹੀ ਆ। ਥੋੜ੍ਹੇ ਜਿਹੇ ਕੱਪੜੇ ਸੀ, ਜ਼ਿਆਦਾ ਨਹੀਂ ਸੀਗੇ। ਮੈਂ ਕਿਹਾ ਚੱਲ ਤੈਅ ਲਗਾ ਕੇ ਰੱਖ ਦੇਵਾਂ। ਉਸ ਤੋਂ ਬਾਅਦ ਮੋਰਨਿੰਗ ਦਾ ਟਾਈਮ ਆ, ਕਿਉਂਕਿ ਮੈਂ ਕੋਈ ਕਲਿੱਪ ਉਸ ਤੋਂ ਬਾਅਦ ਵਲੋਗ ਆਪਣਾ ਬਣਾਇਆ ਨਹੀਂ, ਮੋਰਨਿੰਗ ਦਾ ਟਾਈਮ ਆ ਅਤੇ ਨੈਕਸਟ ਡੇ ਆ ਮਤਲਬ। ਅਤੇ ਭਾਵੁਕ ਦੇ ਪਾਪਾ ਨਾ ਕੰਮ 'ਤੇ ਚੱਲੇ ਸੀਗੇ ਅਤੇ ਉਹੀ ਜਿਹੜੇ ਕੱਪੜੇ ਲਿਆਂਦੇ ਸੀ ਇਹਨਾਂ ਨੇ ਆਪਣੇ ਲਈ, ਸ਼ੋਪਿੰਗ ਕੀਤੀ ਸੀ, ਮੈਂ ਤੁਹਾਨੂੰ ਪਿਛਲੇ ਵਲੋਗ 'ਚ ਸ਼ਾਇਦ ਦਿਖਾਇਆ ਆ। ਅਤੇ ਟੀ ਸ਼ਰਟ ਪਾ ਕੇ ਦੇ ਰਹੇ ਸੀ, ਪੁੱਛ ਰਹੇ ਸੀ ਕਿ ਮੈਂ ਇਹਨਾਂ ਨੂੰ ਕਹਿ ਰਹੀ ਸੀ ਟੀ ਸ਼ਰਟ ਨਾਲ ਪੈਂਟ ਨਹੀਂ ਵਧੀਆ ਲੱਗਣੀ, ਬਲੈਕ ਵਧੀਆ ਲੱਗੂਗੀ। ਅਤੇ ਬਸ ਉਹੀ ਫਿਰ ਚੇਂਜ ਕਰਨ ਲੱਗੇ ਸੀਗੇ ਅਤੇ ਕੰਮ 'ਤੇ ਚੱਲ ਗਏ ਸੀ ਬਾਬੂ ਦੇ ਪਾਪਾ। ਉਹਨਾਂ ਦੇ ਜਾਣ ਤੋਂ ਬਾਅਦ ਮੇਰਾ ਪਾਰਸਲ ਆ ਗਿਆ ਅਤੇ ਮੈਂ ਆਪਣਾ ਪਾਰਸਲ ਤੁਹਾਨੂੰ ਦਿਖਾਉਂਦੀ ਹਾਂ। ਮੀਸ਼ੋ ਤੋਂ ਮੰਗਾਇਆ ਮੈਂ, ਇਹ ਫਸਟ ਟਾਈਮ ਮੰਗਾਇਆ ਜੋ ਮੈਂ ਮੰਗਾਇਆ ਆ। ਅਤੇ ਓਪਨ ਕਰਕੇ ਤੁਹਾਨੂੰ ਦਿਖਾਉਂਦੀ ਹਾਂ ਮੈਂ ਕੀ ਮੰਗਾਇਆ। ਯੂਜ਼ ਕਰਕੇ ਦੇਖੂੰਗੀ, ਅਗਰ ਇਹ ਮਤਲਬ ਸੈੱਟ ਬੈਠ ਗਿਆ ਠੀਕ ਆ, ਅਤੇ ਅਗਰ ਨਹੀਂ ਬੈਠਾ ਤਾਂ ਫਿਰ ਕੁਛ ਨਹੀਂ ਕਰ ਸਕਦੇ। ਫਿਲਹਾਲ ਤਾਂ ਅਜੇ ਬਾਬੂ ਓਪਨ ਕਰ ਰਿਹਾ, ਕਿਉਂਕਿ ਇਹਨੂੰ ਬੜਾ ਚਾਅ ਹੁੰਦਾ, ਮੇਰਾ ਕੋਈ ਵੀ ਪਾਰਸਲ ਆਉਂਦਾ ਨਾ, ਹਮੇਸ਼ਾ ਬਾਬੂ ਕੀ ਓਪਨ ਕਰਦਾ ਹੈ। ਇਹਨੂੰ ਬਹੁਤ ਖੁਸ਼ੀ ਮਿਲਦੀ ਹੈ ਓਪਨ ਕਰਨ 'ਚ। ਅਤੇ ਮੈਂ ਕਿਹਾ ਚੱਲ ਤੂੰ ਹੀ ਓਪਨ ਕਰ ਦੇ ਵੇ, ਤੂੰ ਖੋਲ੍ਹ ਇਹਨੂੰ। ਅਤੇ ਮੈਂ ਹੈ ਨਾ ਤੁਹਾਨੂੰ ਦੱਸ ਦਿੰਦੀ ਹਾਂ ਕਿ ਮੈਂ ਫੇਸ਼ੀਅਲ ਕਿੱਟ ਮੰਗਵਾਈ ਹੈ ਚੰਦਨ ਦੀ। ਅਤੇ ਚੰਦਨ ਦੀ ਫੇਸ਼ੀਅਲ ਕਿੱਟ ਮੰਗਵਾਈ ਆ, ਫਸਟ ਟਾਈਮ ਮੰਗਵਾਈ ਆ ਮੀਸ਼ੋ ਤੋਂ। ਵੈਸੇ ਤਾਂ ਮੈਂ ਆਪਣੇ ਫੇਸ਼ੀਅਲ ਕਿੱਟ ਇੱਥੋਂ ਆਪਣੇ ਬਾਜ਼ਾਰ ਤੋਂ ਹੀ, ਮਾਰਕੀਟ ਤੋਂ ਲੈ ਲੈਂਦੀ ਹਾਂ, ਬਟ ਮੈਂ ਨਾ ਮੀਸ਼ੋ 'ਤੇ ਦੇਖੀ ਅਤੇ ਮਤਲਬ ਰਿਵਿਊ ਵੀ ਦੇਖੇ ਅਤੇ ਵਧੀਆ ਉਹ ਦੇਖਿਆ ਸਭ ਕੁਛ, ਅਤੇ ਸਾਰਿਆਂ ਨੇ ਤਕਰੀਬਨ ਤਕਰੀਬਨ ਸਾਰਿਆਂ ਨੇ ਇਹੀ ਕਿਹਾ ਕਿ ਬਹੁਤ ਵਧੀਆ ਆ ਇਹ ਕਿੱਟ। ਅਤੇ ਜਿਨ੍ਹਾਂ ਜਿਨ੍ਹਾਂ ਨੇ ਲੋਕਾਂ ਨੇ ਮੰਗਵਾਈ ਸੀ ਮੀਸ਼ੋ 'ਤੇ, ਫਿਰ ਮੈਂ ਵੀ ਦੇਖ ਕੇ ਨਾ ਮੰਗਵਾ ਲਈ, ਕਿਉਂਕਿ ਮੈਂ ਫਸਟ ਟਾਈਮ ਇਹ ਔਨਲਾਈਨ ਜਿਹੜੀ ਆਪਾਂ ਮੰਗਵਾਈ ਹੈ ਅਤੇ ਮੈਂ ਟਰਾਈ ਕਰੂੰਗੀ, ਅਗਰ ਸੈੱਟ ਬੈਠੂਗੀ ਤਾਂ ਮੈਂ ਮੰਗਵਾ ਲਿਆ ਕਰੂੰਗੀ ਇੱਥੋਂ ਹੀ, ਨਹੀਂ ਤਾਂ ਨਹੀਂ ਫਿਰ। ਅਤੇ ਲੋ ਜੀ, ਸ਼ਾਮ ਦਾ ਟਾਈਮ ਆ, ਭਾਵੁਕ ਦੇ ਪਾਪਾ ਕੰਮ ਤੋਂ ਆਉਂਦੇ ਆ ਗਏ ਸੀਗੇ ਅਤੇ ਉਹਨਾਂ ਨੂੰ ਮੈਂ ਕਿਹਾ ਸਮੋਸੇ ਲਿਓ, ਚਨੇ ਅਤੇ ਸਮੋਸੇ ਮਨ ਕਰਦਾ ਸੀ ਖਾਣ ਨੂੰ।
ਤੇ ਤੁਸੀਂ ਵੀ ਖਾ ਲਓ ਗਰਮਾ ਗਰਮ। ਨਾਲ ਮੈਂ ਬਣਾਈ ਸੀਗੀ ਚਾਹ ਤੇ ਗੁੜੀਆ ਰੋ ਰਹੀ ਸੀਗੀ ਤੇ ਇਹਦੇ ਪਾਪਾ ਨੂੰ ਘੁਮਾ ਰਹੇ ਸੀਗੇ। ਬੜੇ ਟੇਸਟੀ, ਜਿੱਥੋਂ ਅਸੀਂ ਖਾਂਦੇ ਹਾਂ ਸਮੋਸੇ ਛੋਲੇ, ਉੱਥੋਂ ਹੀ ਮੰਗਾਏ ਆ ਇੱਥੋਂ ਜਲੰਧਰ 'ਚ। ਤੇ ਬਹੁਤ ਟੇਸਟੀ ਹੁੰਦੇ ਇਹਦੇ ਸਮੋਸੇ, ਗਰਮਾ ਗਰਮ ਸਮੋਸੇ ਆ। ਤੁਸੀਂ ਵੀ ਆਓ, ਖਾਓ ਸਾਰੇ। ਤੇ ਬਸ ਬਾਬੂ ਕੋਲ ਇੱਧਰਲੀ ਸਾਈਡ ਬੈਠਾ ਸੀ, ਉਹਨੂੰ ਮੈਂ ਪਾ ਕੇ, ਮੈਂ ਕਿਹਾ ਚੱਲ ਤੈਨੂੰ ਪਾ ਕੇ ਦੇ ਦਿੰਦੀ ਹਾਂ। ਚਾਹ ਵੀ ਅਸੀਂ ਬਣਾ ਲਈ ਸੀਗੀ, ਸ਼ਾਮ ਦਾ ਟਾਈਮ ਸੀਗਾ। ਚਾਹ ਨਾਲ ਤਾਂ ਸਮੋਸੇ ਵੈਸੇ ਵੀ ਬਹੁਤ ਟੇਸਟੀ ਲੱਗਦੇ ਆ। ਤੇ ਭਾਵੁਕ ਦੇ ਪਾਪਾ, ਮੈਂ ਕਿਹਾ ਤੁਸੀਂ ਵੀ ਖਾ ਲਓ, ਕਹਿੰਦੇ ਮੈਂ ਖਾ ਲੈਣਾ ਆ। ਬਸ ਕੁੜੀ ਨੂੰ ਇਹ ਨਾ ਉਹ ਥੋੜ੍ਹਾ ਰੋਂਦੀ ਸੀਗੀ, ਇਹ ਕਹਿੰਦੇ ਚੱਲ ਮੈਂ ਘੁਮਾ ਦਿੰਦਾ ਕੁੜੀ ਨੂੰ। ਤੇ ਇਹਨਾਂ ਕੋਲ ਜਾ ਕੇ ਚੁੱਪ ਵੀ ਹੋ ਜਾਂਦੀ ਆ ਤੇ ਹੱਸਦੀ ਰਹਿੰਦੀ, ਖੇਡਦੀ ਰਹਿੰਦੀ, ਉੱਦਾਂ ਨਹੀਂ ਮਤਲਬ ਇੰਨਾ ਤੰਗ ਨਹੀਂ ਕਰਦੀ। ਜਦੋਂ ਕਿਤੇ ਪਈ ਹੋਵੇ ਜ਼ਿਆਦਾ ਤੇ ਦੇਰ ਹੈ ਨਾ, ਜਾਂ ਇਹਨੂੰ ਭੁੱਖ ਲੱਗੀ ਹੋਵੇ, ਫੇਰ ਰੋਂਦੀ ਹੈ। ਤੇ ਬਸ ਮੈਂ ਆਪਣਾ ਸਮੋਸੇ ਪਾ ਲਿਆ ਸੀ ਜਿਹਦੇ 'ਚ ਮੈਂ ਪਾਉਣਾ ਸੀ ਤੇ ਉਹਨੂੰ ਮੈਂ ਹੁਣ ਚੰਗੀ ਤਰ੍ਹਾਂ ਮੈਸ਼ ਕਰਕੇ ਖਾਊਂਗੀ, ਕਿਉਂਕਿ ਮੈਨੂੰ ਅੱਧੀ ਵਧੀਆ ਲੱਗਦੇ ਆ ਸਮੋਸੇ ਵਿੱਚ ਚਨੇ ਪਾ ਕੇ, ਮੈਨੂੰ ਬਹੁਤ ਸਵਾਦ ਲੱਗਦੇ ਆ ਸਮੋਸੇ। ਤੇ ਲੋ ਜੀ, ਆ ਜਾਓ ਜੀ ਸਾਰੇ, ਤੁਸੀਂ ਵੀ ਆਓ, ਖਾਓ ਸਮੋਸੇ, ਚਨੇ ਔਰ ਪਿਆਜ਼ ਔਰ ਚਟਨੀ। ਚਟਨੀ ਤਾਂ ਬਹੁਤ ਟੇਸਟੀ ਹੁੰਦੀ ਹੈ ਇਹਨਾਂ ਦੀ। ਚਟਨੀ ਕਰਕੇ ਸਮੋਸੇ ਕਈ ਲੋਕ ਖਾਂਦੇ, ਕਈ ਲੋਕ ਤਾਂ ਵੈਸੇ ਹੀ ਚਟਨੀ ਲੈ ਜਾਂਦੇ ਹੁੰਦੇ ਆ ਘਰ ਇਹਨਾਂ ਦੀ, ਇੰਨੀ ਟੇਸਟੀ ਚਟਨੀ ਹੁੰਦੀ ਹੈ। ਤੇ ਮੈਂ ਵੀ ਹੁਣ ਬਸ ਚਾਹ ਪੀ ਲੂੰਗੀ, ਨਾਲ ਸਮੋਸੇ ਖਾ ਲੂੰਗੀ, ਫਿਰ ਭਾਂਡੇ ਵੀ ਧੋਣੇ ਆ। ਬਰਤਨ ਮੇਰੇ ਬਹੁਤ ਜ਼ਿਆਦਾ ਹੋਏ ਪਏ ਆ। ਤੇ ਬਰਤਨ ਧੋਣ ਤੋਂ ਬਾਅਦ ਫਿਰ ਅਸੀਂ ਬਾਜ਼ਾਰ ਗਏ ਸੀਗੇ। ਬਾਜ਼ਾਰੋਂ ਨਾ ਸਮਾਨ ਲੈ ਕੇ ਆਂਦਾ ਥੋੜ੍ਹਾ ਜਿਹਾ। ਤੇ ਆਹ ਦੇਖੋ, ਮੇਰੀ ਗੁੜੀਆ ਰਾਣੀ ਖੇਡੀ ਜਾਂਦੀ ਆ। ਤੇ ਉਹ ਮੈਂ ਤੁਹਾਨੂੰ ਦੱਸ ਰਹੀ ਸੀ, ਬਾਜ਼ਾਰ ਗਏ ਸੀ, ਥੋੜ੍ਹਾ ਸਮਾਨ ਲੈ ਕੇ ਆਂਦਾ ਤੇ ਇਹਨੇ ਬਾਬੂ ਨੇ ਆਪਣੇ ਲਈ ਇੱਕ ਅੱਧੀ ਚੀਜ਼ ਵੀ ਲਿਆਂਦੀ। ਤੇ ਇਹ ਮੈਂ ਲਿਆਂਦੀ ਸ਼ਾਇਦ ਚੀਨੀ ਚਾਵਲ ਆ, ਸੋਰੀ, ਚਾਵਲ ਆ। ਤੇ ਰੈੱਡ ਵਾਲੀ ਇਹ ਆਹ ਰੈੱਡ ਡਾਬਰ, ਕੀ ਕਹਿੰਦੇ ਇਹਨੂੰ, ਕੋਲਗੇਟ ਵਾ। ਤੇ ਸ਼ੈਂਪੂ ਲਿਆਂਦੇ ਸੀ ਆਪਣੇ ਮੈਂ ਇਹ ਵਾਲੇ ਟਰੈਸਮੀ ਵਾਲੇ। ਤੇ ਉਸ ਤੋਂ ਬਾਅਦ ਹੋਰ ਥੋੜ੍ਹਾ ਮੋਟਾ ਸ਼ਾਇਦ ਸਮਾਨ ਲਿਆਂਦਾ, ਮੈਗੀ ਲਿਆਂਦੀ ਤੇ ਰੂਹ ਅਫਜ਼ਾ ਦੀ ਬੋਤਲ ਲਿਆਂਦੀ ਸੀਗੀ, ਕਿਉਂਕਿ ਗਰਮੀ ਆ ਨਾ ਹਜੇ, ਮਨ ਕਰ ਜਾਂਦਾ ਪੀਣ ਨੂੰ ਰੂਹ ਅਫਜ਼ਾ, ਕਦੀ ਕਦੀ ਦੁੱਧ 'ਚ ਪਾ ਕੇ ਨਾ ਪੀ ਲਈਦਾ ਆ। ਤੇ ਬਸ ਥੋੜ੍ਹਾ ਮੋਟਾ ਹੀ ਸਮਾਨ ਲਿਆਂਦਾ ਸੀ, ਜ਼ਿਆਦਾ ਨਹੀਂ ਲਿਆਂਦਾ, ਕਿਉਂਕਿ ਇਹ ਸਮਾਨ ਨਾ ਖਤਮ ਵੀ ਹੋਇਆ ਸੀਗਾ। ਕੋਲਗੇਟ ਵਗੈਰਾ ਖਤਮ ਹੋ ਗਈ ਸੀ, ਸ਼ੈਂਪੂ ਨਹੀਂ ਸੀਗੇ ਘਰ ਤੇ ਇਹ ਖਤਮ ਵੀ ਹੋ ਗਿਆ ਸੀ। ਫਿਰ ਮੈਂ ਕਿਹਾ ਚੱਲ ਇਹ ਵੀ ਲੈ ਲੈਂਦੇ ਔਰ ਚਾਵਲ ਵੀ ਲੈ ਲੈਂਦੇ। ਚਾਵਲ ਆ ਸ਼ਾਇਦ ਆ ਪੋਲੀਥੀਨ 'ਚ ਵੀ ਚਾਵਲ ਆ। ਔਰ ਇਹਨੇ ਭਾਵੁਕ ਨੇ ਚੀਜ਼ ਲਈ ਔਰ ਮੈਗੀ ਲਈ ਆ। ਤੇ ਬਸ ਇਹ ਚੀਜ਼ਾਂ ਲਿਆਂਦੀਆਂ। ਤੇ ਬਾਕੀ ਖਾਣ ਲਈ, ਹੋਰ ਖਾਣ ਲਈ ਵੀ ਲਿਆਂਦੇ ਸੀਗੇ, ਸ਼ਾਇਦ ਅਸੀਂ ਨਮਕੀਨ ਚੀਜ਼ਾਂ ਵੀ ਖਾਣ ਲਈ ਲਿਆਂਦੀਆਂ। ਤੇ ਆਹ ਮੈਂ ਲਿਵੋਨ ਦੇ ਪਾਊਚ ਮਿਲਦੇ ਪਏ ਸੀ, ਮੈਂ ਪਾਊਚ ਵੀ ਲੈ ਲਏ ਲਿਵੋਨ ਦੇ, ਕਿਉਂਕਿ ਇਹ ਨਾ ਪਤਾ ਨਹੀਂ ਮੌਸਮ ਅੱਧਾ ਰੈ ਖਰਾਬ ਆ ਤੇ ਵਾਲ ਹੈ ਨਾ ਬੜੇ ਜ਼ਿਆਦਾ ਝੜਦੇ ਆ, ਅੜਚਣਾਂ ਜਿਹੀਆਂ ਬਹੁਤ ਵਾਲਾਂ 'ਤੇ ਆਉਂਦੀਆਂ ਆ। ਤੇ ਬਾਜ਼ਾਰ ਤੋਂ ਆਏ ਆ ਹੁਣੀ। ਬਾਬੂ ਅੱਜ ਕੰਮ ਕਰ। ਬਾਜ਼ਾਰ ਤੋਂ ਹੁਣੀ ਆਏ ਆ ਸਮਾਨ ਲੈ ਕੇ, ਥੋੜ੍ਹਾ ਸਮਾਨ ਖਤਮ ਹੋ ਗਿਆ ਸੀਗਾ, ਥੋੜ੍ਹਾ ਮੋਟਾ ਸਮਾਨ ਲੈ ਲੈਣੇ ਆ ਫਿਲਹਾਲ ਤਾਂ। ਮੋਲ 'ਚ ਜਾਵਾਂਗੇ, ਉਦੋਂ ਇਕੱਠਾ ਸਮਾਨ ਲਿਆਵਾਂਗੇ, ਤੇ ਇਹ ਫਿਲਹਾਲ ਥੋੜ੍ਹਾ ਮੋਟਾ ਲੈ ਲੈਂਦੇ ਆ ਸਮਾਨ ਅਸੀਂ। ਤੇ ਬਸ ਹੁਣ ਉਹ ਬਣਾਉਣ ਲੱਗੇ ਆ, ਕੀ ਬੋਲਦੇ ਉਹਨੂੰ, ਰੂਹ ਅਫਜ਼ਾ। ਰੂਹ ਅਫਜ਼ਾ ਬਣਾ ਰਹੇ ਆ ਬਾਬੂ ਦੇ ਪਾਪਾ। ਰੋਟੀ ਦੀ ਇੱਛਾ ਨਹੀਂ, ਕਿਉਂਕਿ ਸ਼ਾਮੀ ਜੇ ਜਿੱਥੇ ਤੁਸੀਂ ਦੇਖਿਆ ਕਿ ਸਮੋਸੇ ਖਾ ਲਏ ਸੀਗੇ ਤੇ ਬ੍ਰੈਡ ਬਰੂਡ ਲਿਆਂਦੇ ਸੀ, ਉਹ ਖਾ ਲਏ ਸੀਗੇ ਚਾਹ ਨਾਲ, ਤੇ ਰੋਟੀ ਖਾਣ ਦਾ ਹੁਣ ਮਨ ਨਹੀਂ ਕਰਦਾ ਪਿਆ। ਤੇ ਬਾਕੀ ਹੁਣ ਰੂਹ ਅਫਜ਼ਾ ਪੀ ਲਾਂਗੇ। ਬਾਕੀ ਜੇ ਰੋਟੀ ਇਹਨਾਂ ਨੇ ਖਾਣੀ ਬਣਾ ਦੂੰਗੀ। ਤੇ ਥੋੜ੍ਹਾ ਮੋਟਾ ਸਮਾਨ ਵੀ ਲਿਆਂਦਾ, ਉਹ ਵੀ ਹੁਣ ਮੈਂ ਨਾ ਸੋਚਦੀ ਹਾਂ ਅੱਜ ਸੈਚਰਡੇ ਆ, ਕੱਲ੍ਹ ਸਾਈਂ ਦੀ ਮਿਹਰ ਹੋਈ ਤਾਂ ਨਕੋਦਰ ਜਾਵਾਂਗੇ ਅਸੀਂ, ਤੇ ਸਾਈਂ ਜੀ ਬੁਲਾਉਂਗੇ ਤਾਂ ਪੱਕਾ ਕੱਲ੍ਹ ਜਾਵਾਂਗੇ, ਹਜੇ ਫਿਲਹਾਲ ਮੂੰਹੋਂ ਕੱਢ ਨਹੀਂ ਸਕਦੇ ਹੈਗੇ। ਤੇ ਬਾਕੀ ਕੱਲ੍ਹ ਦੀ ਕੱਲ੍ਹ ਦੇਖਾਂਗੇ। ਤੇ ਤੁਸੀਂ ਜੇ ਅਗਰ ਅਸੀਂ ਗਏ ਨਕੋਦਰ ਦਰਬਾਰ, ਤੁਸੀਂ ਵੀ ਦਰਸ਼ਨ ਕਰਿਓ। ਸਾਲ ਬਾਅਦ ਜਾਊਂਗੀ ਮੈਂ ਤੇ ਬਹੁਤ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ। ਤੇ ਬਸ ਮੈਂ ਉਹੀ ਸੋਚ ਰਹੀ ਸੀ ਕਿ ਮੈਂ ਇਹਦੇ ਗੁੜੀਆ ਰਾਣੀ ਦਾ ਸਮਾਨ, ਜਿੱਦਾਂ ਪਾਊਡਰ ਵਗੈਰਾ, ਡਾਇਪਰ ਵਗੈਰਾ, ਇਹ ਜ਼ਰੂਰੀ ਹੈ, ਇਹ ਮੈਂ ਕਿੱਟ 'ਚ ਪਾ ਕੇ ਲੈ ਕੇ ਜਾਵਾਂ। ਪਰਸ ਦੇਖਣ ਗਈ ਸੀ ਬਾਜ਼ਾਰ, ਤੇ ਦੁਕਾਨਾਂ ਸਾਰੀਆਂ ਆਲਮੋਸਟ ਜਿੰਨੀਆਂ, ਕਿਉਂਕਿ ਸਾਡੇ ਇੱਧਰ ਜਿਹੜਾ ਜੋਤੀ ਚੌਂਕ ਆ, ਅੱਠ ਵਜੇ ਤਕਰੀਬਨ ਖ ਬੰਦ ਕਰ ਦਿੰਦੇ ਸਾਰੀਆਂ ਦੁਕਾਨਾਂ, ਤੇ ਅਸੀਂ ਥੋੜ੍ਹਾ ਲੇਟ ਗਏ, ਤੇ ਇਸ ਲਈ ਫਿਰ ਕੁਛ ਉੱਥੇ ਮਿਲਿਆ ਨਹੀਂ ਮੈਨੂੰ। ਦੁਕਾਨਾਂ ਤੋਂ ਸਾਰੀਆਂ ਦੁਕਾਨਾਂ ਬੰਦ ਹੋ ਗਈਆਂ ਸੀ। ਇੱਕ ਦੁਕਾਨ ਖੁੱਲ੍ਹੀ ਸੀਗੀ ਤੇ ਇੱਕ ਦੁਕਾਨ 'ਚੋਂ ਪਰਸ ਹੈਗੇ ਸੀ, ਬਟ ਮੈਨੂੰ ਪਸੰਦ ਜਿਹੇ ਨਹੀਂ ਆਏ ਉਹ ਪਰਸ, ਫਿਰ ਮੈਂ ਲਏ ਨਹੀਂ। ਤੇ ਬਾਬੂ ਦੇ ਪਾਪਾ ਵੀ ਕਹਿੰਦੇ ਰਹਿਣ ਦੇ। ਤੇ
ਪਾਣੀ ਲਾਈਓ।
ਉਸ ਤੋਂ ਬਾਅਦ ਪਾਣੀ ਇੱਥੇ ਪਿਆ ਸੀ।
ਚਾਰਜ ਲਾ ਦੂੰਗਾ ਇਹਨੂੰ?
ਨਹੀਂ।
ਚੱਕ ਕੇ ਤੁਰ ਪੈਣਾ।
ਪਾਣੀ।
ਅੱਜ ਮੈਂ ਕੱਪੜੇ ਬਹੁਤ ਜ਼ਿਆਦਾ ਧੋਤੇ ਤੇ ਦੁਪਹਿਰੇ ਮੈਂ
ਬਹੁਤ ਕੰਮ ਕੀਤਾ ਫੈਕਟਰੀ।
ਕੱਪੜੇ ਧੋਤੇ ਸੀ, ਕੱਪੜੇ ਬਹੁਤ ਜ਼ਿਆਦਾ ਹੋਏ ਪਏ ਸੀ, ਮਸ਼ੀਨ ਅੱਜ ਲਾਈ ਸੀ, ਅੱਜ ਕੱਪੜੇ ਧੋਤੇ। ਤੇ ਉਸ ਤੋਂ ਬਾਅਦ ਹੁਣ ਠੱਕ ਹੋ ਗਿਆ ਤੇ ਦੁਪਹਿਰੇ ਮੈਂ ਸੁੱਤੀ ਵੀ ਨਹੀਂ ਹੈਗੀ। ਨਹੀਂ ਤਾਂ ਮੈਂ ਦੁਪਹਿਰੇ ਘੰਟਾ ਕੁ ਆਰਾਮ ਕਰ ਲੈਂਦੀ, ਜਦੋਂ ਮੈਂ ਆਪਣੀ ਲਾਡੋ ਰਾਣੀ ਨੂੰ ਸਵਾਉਂਦੀ ਹਾਂ ਉਦੋਂ ਇੱਕ ਘੰਟਾ ਕੁ ਮੈਂ ਵੀ ਸੌ ਜਾਂਦੀ, ਪਰ ਅੱਜ ਮੈਂ ਸੁੱਤੀ ਨਹੀਂ, ਨੀਂਦ ਮੈਨੂੰ ਫੁੱਲ ਆਈ ਹੋਈ ਆ। ਤੇ ਹੁਣ ਮੈਂ ਦੇਖਦੀ ਹਾਂ, ਦੇਖਦੀ ਇਹਦੇ ਪਾਪਾ ਨੂੰ ਪੁੱਛਦੀ, ਅਗਰ ਬੈੱਡ ਹੁਣ ਖੋਲ੍ਹ ਦੂੰਗੇ ਤਾਂ ਨਾਲ ਸਹੀ ਆ, ਕਿਉਂਕਿ ਨਾ ਬੈੱਡ ਖੁਲਵਾਉਣਾ ਆ, ਖੋਲ੍ਹਣਾ ਆ, ਉਹ 'ਚੋਂ ਕੱਪੜੇ ਵਗੈਰਾ। ਹਜੇ ਗਰਮੀਆਂ ਦੇ ਵੀ ਥੋੜ੍ਹੇ ਜਿਹੇ ਕੱਪੜੇ ਸਾਡੇ ਬੈੱਡ 'ਚ ਪਏ ਆ, ਹਜੇ ਤਾਂ ਫਿਲਹਾਲ ਦੀ ਜਿਹੜੇ ਬਾਹਰ ਪਏ ਸੀ ਉਹੀ ਕੱਪੜੇ ਪਾਈ ਜਾਂਦੇ ਆ, ਕਿਉਂਕਿ ਗੁੜੀਆ ਰਾਣੀ ਕਰਕੇ ਨਾ ਉਹ ਕੰਮ ਇੰਨਾ ਜਿਹੜਾ ਐਕਸਟਰਾ ਕੰਮ ਹੁੰਦੇ ਆ ਉਹ ਮੇਰੇ ਕੋਲ ਹੋ ਨਹੀਂ ਰਿਹਾ ਹੈਗੇ। ਨੋਰਮਲ ਜਿੱਦਾਂ ਆਪਾਂ ਘਰ ਦੀ ਡੇਲੀ ਸਫਾਈ ਕਰਦੇ ਉਹੀ ਮਸੀਂ ਹੋ ਰਹੀ ਆ। ਤੇ ਜਦੋਂ ਇਹ ਸੌਂਦੀ ਆ ਮੈਨੂੰ ਇਹ ਹੁੰਦਾ ਫਟਾਫਟ ਮੈਂ ਕਰ ਦੇਵਾਂ ਸਫਾਈ ਹੈ ਨਾ। ਤੇ ਬਾਅਦ 'ਚ ਹੁਣ ਬੈੱਡ ਮੈਂ, ਇਹ ਸੁੱਤੀ ਹੁੰਦੀ ਹੈ, ਬੈੱਡ ਕਿਹੜੇ ਵੇਲੇ ਖੋਲ੍ਹਾਂ? ਤੇ ਹੁਣ ਇਹ ਜਾਗ ਰਹੀ ਆ, ਹੁਣ ਟਾਈਮ ਵੀ ਥੋੜ੍ਹਾ ਜ਼ਿਆਦਾ ਹੀ ਹੋ ਗਿਆ, ਗਿਆਰਾਂ ਵੱਜ ਗਏ ਆ। ਤੇ ਪਤਾ ਨਹੀਂ ਹੁਣ ਬੈੱਡ ਖੁਲਵਾਉਂਗੇ ਕਿ ਨਹੀਂ, ਕਿਉਂਕਿ ਮੇਰੇ ਕੋਲ ਇਕੱਲੀ ਕੋਲ ਨਹੀਂ ਖੋਲ੍ਹਿਆ ਜਾਣਾ ਇਹ ਬੈੱਡ। ਬੈੱਡ ਬਹੁਤ ਜ਼ਿਆਦਾ ਭਾਰੀ ਆ ਗੱਦੇ। ਤੇ ਚਲੋ ਹੁਣ ਬਾਕੀ ਦੇਖਦੇ ਆ, ਮਾਰਨਿੰਗ 'ਚ ਹੀ ਪਤਾ ਲੱਗੂਗਾ ਤੇ ਕੱਲ੍ਹ ਦਾ ਕੱਲ੍ਹ ਪਤਾ ਲੱਗੂਗਾ। ਬਾਕੀ ਦੇਖਦੇ ਆ ਬੈੱਡ 'ਚੋਂ ਅਗਰ ਕੁਛ ਕੱਢਣਾ ਹੋਇਆ, ਜਾਂ ਹੁਣ ਕੱਢਾਂਗੇ ਜਾਂ ਸਵੇਰ ਨੂੰ। ਤੇ ਹੁਣ ਮੈਂ ਆਪਣਾ ਇੱਥੇ ਵੀਡੀਓ the and ਕਰਦੀ ਹਾਂ ਇਹ ਵਾਲਾ। ਅਗਰ ਤੁਹਾਨੂੰ ਮੇਰਾ ਵਲੋਗ ਪਸੰਦ ਆਇਆ ਹੋਵੇ ਤਾਂ ਮੇਰੇ ਵਲੋਗ ਨੂੰ ਲਾਈਕ, ਸਬਸਕ੍ਰਾਈਬ ਔਰ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਮੇਰਾ ਇਹ ਵਲੋਗ ਤੁਹਾਨੂੰ ਕਿਵੇਂ ਦਾ ਲੱਗਾ, ਤਾਂ ਜੋ ਤੁਸੀਂ ਕਮੈਂਟ ਕਰੋਗੇ ਮੈਨੂੰ ਅੱਗੇ ਅੱਗੇ ਮੋਟੀਵੇਸ਼ਨ ਮਿਲੂਗੀ ਤੁਹਾਡੇ ਕਮੈਂਟਾਂ ਰਾਹੀਂ, ਥੋੜ੍ਹਾ ਹੌਸਲਾ ਹੋ ਜਾਂਦਾ ਆ। ਕਮੈਂਟ ਪਲੀਜ਼ ਜ਼ਰੂਰ ਕਰਕੇ ਜਾਇਆ ਕਰੋ। ਤੇ ਬਾਕੀ ਗੱਲਾਂ ਕਰ ਰਹੀ ਹਾਂਜੀ। ਤੇ ਚਲੋ ਹੁਣ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। Bye bye.